ਪਹਿਲੀ ਦਫਾ ਹੈਗਾ ਕਿ ਸਬ ਜੂਨੀਅਰ ਹਾਕੀ ਚੈਂਪੀਅਨਸ਼ਿਪ ਹੈ, ਉਹ Chandigarh 'ਚ ਹੋਣ ਲੱਗੀ ਹੈ। ਆਖਰ ਪਹਿਲੀ ਵਾਰੀ ਕਿਉਂ ਪਹਿਲਾਂ ਤਾਂ?
ਫਸਟ ਟਾਈਮ ਇਸ ਕਰਕੇ ਹੈ ਕਿ ਅਸੀਂ ਪਿਛਲੇ 5 ਸਾਲਾਂ ਤੋਂ ਰਿਕੁਐਸਟ ਕਰ ਰਹੇ ਸੀ ਉਹਨਾਂ ਨੂੰ। ਹੁਣ ਵੀ ਜਿਹੜੇ ਅਸੀਂ ਰਿਕੁਐਸਟ ਕੀਤੀ ਸੀ ਉਹਨਾਂ ਨੂੰ, ਭੋਲਾਨਾਥ ਜੀ ਨੂੰ, ਉਹਨਾਂ ਨੇ ਸਾਡੀ ਰਿਕੁਐਸਟ ਮੰਨੀ ਤੇ ਉਹਨਾਂ ਨੇ ਸਾਨੂੰ ਕਿਹਾ ਜੀ ਦੱਸੋ ਕਿਹੜੀ ਨੈਸ਼ਨਲ ਲੈਣੀ ਹੈ, ਤੇ ਅਸੀਂ ਉਹਨਾਂ ਨੂੰ ਕਿਹਾ ਜੀ ਸਾਨੂੰ ਸਬ ਜੂਨੀਅਰ ਦਿਓ। ਅਸੀਂ ਉਹਨਾਂ ਦਾ thanks ਕਰਦੇ ਹਾਂ ਕਿ ਉਹਨਾਂ ਨੇ ਸਾਡੀ ਗੱਲ ਨੂੰ ਫੁੱਲ ਚੜਾਇਆ ਔਰ ਉਹਨਾਂ ਨੇ ਸਾਨੂੰ ਇਹ ਨੈਸ਼ਨਲ ਦਿੱਤੀ ਆਰਗੇਨਾਈਜ਼ ਕਰਨ ਲਈ। 11 ਦਿਨ ਦਾ ਟੂਰਨਾਮੈਂਟ ਹੈ, 23 ਸਤੰਬਰ ਤੋਂ ਲੈ ਕੇ 3 ਅਕਤੂਬਰ ਤੱਕ। 2 ਨੂੰ ਸੈਮੀਫਾਈਨਲ ਔਰ 3 ਨੂੰ ਫਾਈਨਲ ਹੋਏਗਾ। ਉਹਦੇ ਵਿੱਚ 28 ਸਟੇਟਾਂ ਪਾਰਟੀਸਪੇਟ ਕਰ ਰਹੀਆਂ ਨੇ। 600 ਤੋਂ 700 ਪਲੇਅਰ ਔਰ ਆਫੀਸ਼ੀਅਲ ਇੱਥੇ ਪਾਰਟੀਸਪੇਟ ਕਰੇਗਾ। ਇੱਕ ਬਹੁਤ ਵੱਡਾ ਇਵੈਂਟ ਹੈ। ਸਾਰੇ ਬੱਚਿਆਂ ਦਾ ਰਹਿਣਾ, ਉਹਨਾਂ ਦਾ ਅੱਛੀ ਖਾਣਾ ਅੱਛਾ ਦੇਣਾ, ਟਰਾਂਸਪੋਰਟੇਸ਼ਨ ਦੇਣਾ, ਉਹਨਾਂ ਨੂੰ ਮੈਡੀਕਲ ਫੈਸਿਲਿਟੀ ਦੇਣੀ, ਵਧੀਆ ਰਿਹਾਇਸ਼ ਦੇ ਰਹੇ ਹਾਂ। ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਅਗਰ ਇਹ ਇਵੈਂਟ ਲਿੱਤਾ ਤੇ ਉਹਨੂੰ ਅਸੀਂ ਕਾਮਯਾਬ ਬਣਾਈਏ। ਇਸ ਇਵੈਂਟ ਨੂੰ ਕਾਮਯਾਬ ਬਣਾਉਣ ਲਈ ਅਸੀਂ ਕਮੇਟੀਆਂ ਬਣਾਈਆਂ, ਸਾਰੀਆਂ ਅਲੱਗ-ਅਲੱਗ ਕਮੇਟੀਆਂ ਕੰਮ ਕਰਨਗੀਆਂ। ਔਰ ਇੱਕ ਮੈਂ ਬਹੁਤ ਵੱਡਾ ਸਲੋਗਨ, "मन में रखो हॉकी का सपना, स्वच्छ बनाना है शहर अपना।" ਸਵੱਛਤਾ ਦੇ ਵਿੱਚ ਸਾਡਾ ਨੰਬਰ ਹੁਣ ਪਿੱਛੇ ਚਲਾ ਗਿਆ ਤੇ ਅਸੀਂ ਚਾਹੁੰਦੇ ਹਾਂ ਕਿ ਉਹਨੂੰ ਸਾਰੇ ਇਸ ਸਲੋਗਨ ਦੇ ਥਰੂ ਅਸੀਂ ਲੋਕਾਂ 'ਚ ਅਵੇਅਰਨੈਸ ਕਰੀਏ ਕਿ ਆਪਣੇ ਸ਼ਹਿਰ ਨੂੰ ਸਵੱਛ ਬਣਾਈਏ।
ਸਤਿ ਸ਼੍ਰੀ ਅਕਾਲ। Chandigarh ਹਾਕੀ ਦੀ ਅਕਸਰ ਗੱਲ ਕਰਦੇ ਹਾਂ ਤਾਂ ਉਸ ਸਮੇਂ ਦੇ ਦੌਰਾਨ ਇਹ ਦੇਖਣ ਨੂੰ ਜ਼ਰੂਰ ਮਿਲਦਾ ਹੈ ਕਿ ਉਰੋਂ ਦੇ ਖਿਡਾਰੀ ਕਿਸ ਤਰ੍ਹਾਂ ਦੇ ਨਾਲ ਅੱਜ ਦੇਸ਼ ਵਿਦੇਸ਼ ਦੇ ਵਿੱਚ ਦੇਖਿਆ ਜਾਵੇ ਮੱਲਾਂ ਮਾਰ ਰਹੇ ਨੇ। ਤਾਂ ਪਹਿਲੀ ਦਫਾ ਹੈਗਾ ਕਿ ਸਬ ਜੂਨੀਅਰ ਜਿਹੜੀ ਹਾਕੀ ਚੈਂਪੀਅਨਸ਼ਿਪ ਹੈ, ਉਹ Chandigarh 'ਚ ਹੋਣ ਲੱਗੀ ਹੈ। ਆਖਰ ਪਹਿਲੀ ਵਾਰੀ ਕਿਉਂ ਪਹਿਲਾਂ ਤਾਂ? ਤੇ ਦੂਸਰੀ ਗੱਲ ਇਹ ਹੈ ਵੀ ਕੀ ਸਪੈਸ਼ਲ ਤੌਰ ਤੇ ਆਖਰ ਤਿਆਰੀ ਹੈ ਜਿਹੜੀ ਉਹ ਰਹਿਣ ਵਾਲੀ ਆ ਹਾਕੀ Chandigarh ਦੀ। ਸਾਡੇ ਨਾਲ ਉਹਨਾਂ ਦੇ ਜਨਰਲ ਸਕੱਤਰ ਵੋਰਾ ਸਾਹਿਬ ਨੇ। ਵੋਰਾ ਸਾਹਿਬ, ਦੇਖੀਏ, ਪਹਿਲੀ ਵਾਰੀ ਕਿਉਂ ਕਹੀਏ ਕਿ ਇੰਨੇ ਸਮੇਂ ਦੇ ਦੌਰਾਨ ਕਿ ਹਰ ਇੱਕ ਜਗ੍ਹਾ ਤੇ ਹਾਕੀ ਇੰਡੀਆ ਅਲਾਉ ਨਹੀਂ ਕਰਦੀ ਹੈਗੀ ਜਾਂ ਇਹ ਹੈ ਵੀ ਕਈ ਜਗ੍ਹਾ ਤੇ ਨੋਰਮ ਪੂਰੇ ਨਹੀਂ ਕਰ ਪਾਉਂਦੇ?
ਨਹੀਂ, ਨੋਰਮਸ ਵਾਲੀ ਗੱਲ ਨਹੀਂ ਹੈ। ਉਹਦੇ 'ਚ ਕੀ ਹੁੰਦਾ ਹੈ ਕਿ ਜਦੋਂ ਇਹ ਫਸਟ ਟਾਈਮ ਇਸ ਕਰਕੇ ਹੈ ਕਿ ਅਸੀਂ ਪਿਛਲੇ 5 ਸਾਲਾਂ ਤੋਂ ਰਿਕੁਐਸਟ ਕਰ ਰਹੇ ਸੀ ਉਹਨਾਂ ਨੂੰ, ਐਸੀ ਗੱਲ ਨਹੀਂ ਹੈ। ਬਟ ਜਿਵੇਂ ਤੁਸੀਂ ਦੇਖਿਆ ਕਿ ਉੜੀਸਾ, ਹਾਕੀ ਉੜੀਸਾ, ਉਹਨਾਂ ਦੇ ਸੀਐਮ ਨੇ ਹਾਕੀ ਅਡਾਪਟ ਕਰ ਲਈ। ਪਿਛਲੇ 5 ਸਾਲਾਂ ਤੋਂ ਉਹਨਾਂ ਨੇ ਇੱਕ ਐਡਾ ਵੱਡਾ ਬਜਟ ਹਾਕੀ ਨੂੰ ਰੱਖਿਆ। ਹਾਕੀ ਇੰਡੀਆ ਕੋਈ ਵਰਲਡ ਕੱਪ ਹੋ ਰਿਹਾ ਉੜੀਸਾ 'ਚ ਹੋ ਰਿਹਾ, ਕੋਈ ਏਸ਼ੀਅਨ ਹੋ ਰਿਹਾ ਉੜੀਸਾ, ਕੋਈ ਵੀ ਟੂਰਨਾਮੈਂਟ ਹੈ, ਉਹਨਾਂ ਨੇ ਅਡਾਪਟ ਕਰ ਲਿਆ। ਉਹ ਇਹ ਰੀਜ਼ਨ ਕੋਈ ਨਹੀਂ ਹੈ ਕਿ ਨੋਰਮਸ ਪੂਰੇ ਨਹੀਂ ਕਰਦੀ। ਨੋਰਮਸ ਤਾਂ ਅਸੀਂ ਹਮੇਸ਼ਾ ਹੁਣ ਵੀ ਜਿਹੜੇ ਅਸੀਂ ਰਿਕੁਐਸਟ ਕੀਤੀ ਸੀ ਉਹਨਾਂ ਨੂੰ, ਭੋਲਾਨਾਥ ਜੀ ਨੂੰ, ਉਹਨਾਂ ਨੇ ਸਾਡੀ ਰਿਕੁਐਸਟ ਮੰਨੀ ਤੇ ਉਹਨਾਂ ਨੇ ਸਾਨੂੰ ਕਿਹਾ ਜੀ ਦੱਸੋ ਕਿਹੜੀ ਨੈਸ਼ਨਲ ਲੈਣੀ ਹੈ, ਤੇ ਅਸੀਂ ਉਹਨਾਂ ਨੂੰ ਕਿਹਾ ਜੀ ਸਾਨੂੰ ਸਬ ਜੂਨੀਅਰ ਦਿਓ। ਤੇ ਅਸੀਂ ਉਹਨਾਂ ਦਾ thanks ਕਰਦੇ ਹਾਂ ਕਿ ਉਹਨਾਂ ਨੇ ਸਾਡੀ ਗੱਲ ਨੂੰ ਫੁੱਲ ਚੜਾਇਆ ਔਰ ਉਹਨਾਂ ਨੇ ਸਾਨੂੰ ਇਹ ਨੈਸ਼ਨਲ ਦਿੱਤੀ ਆਰਗੇਨਾਈਜ਼ ਕਰਨ ਲਈ।
ਕਿੰਨੇ ਦਿਨ ਦਾ ਵੇ ਰਹੂਗਾ ਤੇ ਕਿੰਨੇ ਕੁ ਬੱਚੇ ਨੇ ਜਿਹੜੇ ਆ ਰਹੇ ਨੇ ਇਹਦੇ ਚ ਪਾਰਟਿਸਿਪੇਟ ਕਰਨ ਖਿਡਾਰੀ?
ਇਹ ਸਰ ਇਦਾਂ ਕਿ 11 ਦਿਨ ਦਾ ਟੂਰਨਾਮੈਂਟ ਹੈ, 23 ਸਤੰਬਰ ਤੋਂ ਲੈ ਕੇ 3 ਅਕਤੂਬਰ ਤੱਕ। 1 ਤਰੀਕ ਨੂੰ ਰੈਸਟ ਹੋਏਗਾ ਤੇ 2 ਨੂੰ ਸੈਮੀਫਾਈਨਲ ਔਰ 3 ਨੂੰ ਫਾਈਨਲ ਹੋਏਗਾ। ਉਹਦੇ ਵਿੱਚ 28 ਸਟੇਟਾਂ ਪਾਰਟੀਸਪੇਟ ਕਰ ਰਹੀਆਂ ਨੇ ਔਰ 28 ਸਟੇਟਾਂ ਦਾ ਮਤਲਬ ਹੈ ਔਰ ਉਹ ਸਾਰਿਆਂ ਦੀ ਕਨਫਰਮੇਸ਼ਨ ਆ ਗਈ ਹੈ। ਕੁਝ ਟੀਮਾਂ ਕੱਲ੍ਹ ਹੀ ਸ਼ੁਰੂ ਹੋ ਗਈਆਂ ਨੇ, 9, 11, 12 ਟੀਮਾਂ ਕੱਲ੍ਹ, 10 12 ਕੱਲ੍ਹ ਹੀ ਆ ਜਾਣਗੀਆਂ ਔਰ 22 ਤਰੀਕ ਤੱਕ ਮੇਰਾ ਖਿਆਲ ਹੈ 24 25 ਟੀਮਾਂ ਆ ਜਾਣਗੀਆਂ। ਕੁਛ ਜਿਨ੍ਹਾਂ ਦੇ ਮੈਚ ਲੇਟ ਹੁੰਦੇ ਆ, ਉਹਦੇ ਆਪਣੇ ਅਕੋਰਡਿੰਗ ਆਪਣਾ ਪਲਾਨ ਕਰਦੇ ਨੇ ਉਹਦੇ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 600 ਤੋਂ 700 ਪਲੇਅਰ ਔਰ ਆਫੀਸ਼ੀਅਲਸ ਇੱਥੇ ਪਾਰਟੀਸਪੇਟ ਕਰੇਗਾ। ਇੱਕ ਬਹੁਤ ਵੱਡਾ ਇਵੈਂਟ ਹੈ ਜਿਹੜੀ ਕਿ ਹਾਕੀ Chandigarh ਕਰਾ ਰਹੀ ਹੈ। ਉਹਦੇ ਵਿੱਚ ਸਾਰੇ ਬੱਚਿਆਂ ਦਾ ਰਹਿਣਾ, ਉਹਨਾਂ ਦਾ ਅੱਛੀ ਖਾਣਾ ਅੱਛਾ ਦੇਣਾ, ਟਰਾਂਸਪੋਰਟੇਸ਼ਨ ਦੇਣਾ, ਉਹਨਾਂ ਨੂੰ ਮੈਡੀਕਲ ਫੈਸਿਲਿਟੀ ਦੇਣੀ। ਸੋ ਵਧੀਆ ਰਿਹਾਇਸ਼ ਦੇ ਰਹੇ ਹਾਂ, ਏਅਰ ਕੰਡੀਸ਼ਨ ਕਮਰੇ ਨੇ, ਅਸੀਂ ਅੱਛੀ ਜਗ੍ਹਾ ਠਹਿਰਾ ਰਹੇ ਹਾਂ। ਸੋ ਕਹਿਣ ਦਾ ਮਤਲਬ ਹੈ ਵੀ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਅਗਰ ਇਹ ਇਵੈਂਟ ਲਿੱਤਾ ਹੈ ਤੇ ਉਹਨੂੰ ਅਸੀਂ ਕਾਮਯਾਬ ਬਣਾਈਏ।
ਪਰ ਵੋਰਾ ਸਾਹਿਬ, ਦੇਖੀਏ ਜਿਵੇਂ ਹਾਕੀ ਨੂੰ ਲੈ ਕੇ ਹੁਣ ਹੌਲੀ ਹੌਲੀ ਕਰੇਜ਼ ਬਹੁਤ ਵੱਧ ਗਿਆ ਲੋਕਾਂ ਦਾ, ਕ੍ਰਿਕਟ ਦੇ ਮੁਕਾਬਲੇ ਹਾਕੀ ਨੂੰ ਵੀ ਦੇਖਦੇ ਨੇ। ਕ੍ਰਿਕਟ ਦਾ ਇੱਕ ਸਮਾਂ ਉਹ ਸੀ ਵੀ ਕਿ ਲੋਕ ਕ੍ਰਿਕਟ ਤੱਕ ਹੀ ਸੀਮਤ ਰਹਿ ਗਏ ਸੀਗੇ। ਲੋਕਾਂ ਦੇ ਵੀ ਲੱਗਦਾ ਵੀ ਇਸੇ ਤਰ੍ਹਾਂ ਦੇ ਨਾਲ ਦੇਖਣ ਵਾਸਤੇ ਵੀ ਆਉਣ ਵਾਲੇ, ਕਿਉਂਕਿ ਵੱਡੇ ਤੌਰ ਤੇ ਹੋ ਸਕਦਾ ਕਿ ਲੋਕ ਦੇਖਣ ਵਾਸਤੇ ਪਹੁੰਚਣ। ਤੇ ਨਾਲ ਗੱਲ ਇਹ ਹੈ ਵੀ ਇਸ ਮੌਕੇ ਨੂੰ ਲੈ ਕੇ ਅੱਜ ਹਾਕੀ ਦੀ ਕੀ ਸਿਚੁਏਸ਼ਨ ਦੇਖਦੇ ਹੋ ਜਿਹੜੀ ਲੰਘੇ ਸਮੇਂ ਦੇ ਦੌਰਾਨ?
ਬਿਲਕੁਲ ਠੀਕ ਕਹਿ ਰਹੇ ਹੋ ਜੀ ਤੁਸੀਂ। ਹੁਣ ਪਿਛਲੇ 4-5 ਸਾਲਾਂ ਤੋਂ ਜੋ ਹਾਕੀ ਦੀ ਪੋਜੀਸ਼ਨ ਹੈ ਔਰ ਜਿੰਨਾ ਹਾਕੀ ਅੱਛਾ ਪ੍ਰਦਰਸ਼ਨ ਕਰ ਰਹੀ ਹੈ, ਉਹਦੇ ਨਾਲ ਦੇਖੋ ਪਿੱਛੇ ਕੰਸੈਕਿਊਟਿਵਲੀ ਸੈਕਿੰਡ ਟਾਈਮ ਅਸੀਂ ਬ੍ਰੌਂਜ਼ ਮੈਡਲ ਲਿਆ ਰਹੇ ਓਲੰਪਿਕ, ਹੁਣ ਏਸ਼ੀਅਨ ਟਰੋਫੀ ਜਿੱਤ ਕੇ ਲਿਆਏ ਹਾਂ। ਇਹਦੇ ਨਾਲ ਪਲੇਅਰਾਂ ਦਾ ਔਰ ਸਪੋਰਟਸ ਲਵਰ ਜਿਹੜੇ ਹਾਕੀ ਦੇ ਨੇ, ਔਰ ਹਾਕੀ ਲਵਰ ਨਹੀਂ, ਜਿਹੜੇ ਸਪੋਰਟਸ ਲਵਰ ਨੇ ਕਿਸੇ ਵੀ, ਉਹਨਾਂ ਦਾ ਵੀ ਦਿਲ ਕਰਦਾ ਵੀ ਹੁਣ ਹਾਕੀ ਨੂੰ ਵੀ ਅਸੀਂ ਦੇਖਣ ਚੱਲੀਏ ਵੀ ਹਾਕੀ ਇੰਨਾ ਅੱਛਾ ਕਰ ਰਹੀ ਹੈ। ਔਰ ਅਸੀਂ ਉਮੀਦ ਕਰਦੇ ਹਾਂ ਕਿ ਹੁਣ ਤੁਹਾਡੇ ਰਾਹੀਂ ਅਸੀਂ ਸਾਰੀ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਉੱਥੇ ਵੱਧ ਚੜ੍ਹ ਕੇ ਆਓ ਔਰ ਉੱਥੇ ਲੋਕਾਂ ਨੂੰ, ਤਾਂ ਕਿ ਬੱਚਿਆਂ ਨੂੰ ਵੀ ਹੌਸਲਾ ਅਫਜ਼ਾਈ ਹੋਵੇ ਤੇ ਐਜ਼ ਵੈਲ ਐਜ਼ ਜਿਹੜੀ ਆਰਗੇਨਾਈਜੇਸ਼ਨ ਹੁੰਦੀ ਹੈ, ਜਿਹੜੇ ਟੂਰਨਾਮੈਂਟ ਕਰਾਉਂਦੇ ਨੇ, ਉਹਨਾਂ ਦਾ ਵੀ ਹੌਸਲਾ ਵੱਧਦਾ। ਇਸ ਇਵੈਂਟ ਨੂੰ ਕਾਮਯਾਬ ਬਣਾਉਣ ਲਈ ਅਸੀਂ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਕਮੇਟੀਆਂ ਬਣਾਈਆਂ, ਸਾਰੀਆਂ ਅਲੱਗ-ਅਲੱਗ ਕਮੇਟੀਆਂ ਕੰਮ ਕਰਨਗੀਆਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ Chandigarh ਐਡਮਿਨਿਸਟ੍ਰੇਸ਼ਨ ਦੀ ਸਾਨੂੰ ਸਪੋਰਟ, ਖਾਸ ਕਰ ਜਿਹੜੀ ਕਿ ਸਾਨੂੰ ਕਾਰਪੋਰੇਸ਼ਨ, ਜਿਹੜੇ ਕਿ ਅੱਜ ਕੱਲ੍ਹ ਵਿਨੇ ਪ੍ਰਤਾਪ ਜੀ ਡੀਸੀ ਕਮ ਕਮਿਸ਼ਨਰ ਮਿਊਨਸੀਪਲ ਕਾਰਪੋਰੇਸ਼ਨ ਨੇ, ਉਹਨਾਂ ਨੇ ਸਾਡੀ ਰਿਕੁਐਸਟ ਨੂੰ ਮੰਨਿਆ। ਔਰ ਇੱਕ ਮੈਂ ਬਹੁਤ ਵੱਡਾ ਸਲੋਗਨ ਤੁਸੀਂ ਦੇਖਿਆ, "मन में रखो हॉकी का सपना, स्वच्छ बनाना है शहर अपना।" ਇਹ ਇੱਕ ਲੋਗੋ ਲੈ ਕੇ, ਕਿਉਂਕਿ ਅੱਜ ਕੱਲ੍ਹ ਸ਼ਹਿਰ ਦੇ ਵਿੱਚ ਜਿਹੜਾ ਸਵੱਛਤਾ ਅਭਿਆਨ ਚੱਲ ਰਿਹਾ ਔਰ ਅਸੀਂ ਸਵੱਛਤਾ ਦੇ ਵਿੱਚ ਸਾਡਾ ਨੰਬਰ ਹੁਣ ਪਿੱਛੇ ਚਲਾ ਗਿਆ, ਤੇ ਅਸੀਂ ਚਾਹੁੰਦੇ ਹਾਂ ਕਿ ਉਹਨੂੰ ਸਾਰੇ ਇਹ ਸਲੋਗਨ ਦੇ ਥਰੂ ਅਸੀਂ ਲੋਕਾਂ 'ਚ ਅਵੇਅਰਨੈਸ ਕਰੀਏ ਕਿ ਆਪਣੇ ਸ਼ਹਿਰ ਨੂੰ ਸਵੱਛ ਬਣਾਈਏ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਹ ਬਹੁਤ ਮਾਇਨੇ ਰੱਖਦੀਆਂ ਔਰ ਅਸੀਂ ਉਹਨਾਂ ਦਾ thank ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਅਪਰੂਵਲ ਦਿੱਤੀ ਔਰ ਅਸੀਂ ਹੋਰਡਿੰਗ ਵਗੈਰਾ ਰਾਊਂਡ ਅਬਾਊਟ 'ਤੇ ਲਗਾ ਸਕਦੇ ਹਾਂ। ਇਹਦੇ ਨਾਲ ਹੀ ਮੈਂ ਗਵਰਨਰ ਸਾਹਿਬ ਦਾ ਵੀ thank ਕਰਦਾ ਕਿ ਅਸੀਂ ਉਹਨਾਂ ਨੂੰ ਰਿਕੁਐਸਟ ਕਰਨ ਗਏ, ਉਹਨਾਂ ਨੇ ਸਾਡੀ ਰਿਕੁਐਸਟ ਮੰਨੀ ਔਰ ਆਫੀਸ਼ੀਅਲੀ 24 ਤਰੀਕ ਨੂੰ 5 ਵਜੇ ਉਹ ਇਨਾਗੂਰੇਟ ਕਰਨ ਆ ਰਹੇ ਨੇ 42 ਸੈਕਟਰ ਸਟੇਡੀਅਮ ਸਾਡੇ ਕੋਲ।
ਸ਼ੁਰੂਆਤ ਹੋਣ ਲੱਗੀ ਹੈ ਤਾਂ ਲਾਜ਼ਮੀ ਜਿਹੀ ਗੱਲ ਹੈ, ਲੋਕਾਂ ਦਾ ਹੁਣ ਜਿਹੜਾ ਪਿਆਰ ਹਾਕੀ ਨੂੰ ਲੈ ਕੇ ਵਧਿਆ ਤੇ ਕਰੇਜ਼ ਲੋਕਾਂ ਦੇ ਵਿੱਚ ਹੈਗਾ, ਤਾਂ ਜਦੋਂ ਖਿਡਾਰੀ ਖੇਡਦੇ ਨੇ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਇਹੀ ਖਿਡਾਰੀ ਨੇ ਜਦੋਂ ਕੱਲ੍ਹ ਨੂੰ ਉਹਨਾਂ ਦੇ ਵਿੱਚੋਂ ਚੁਣ ਕੇ ਇੰਟਰਨੈਸ਼ਨਲ ਤੌਰ ਤੱਕ ਪਹੁੰਚਦੇ ਨੇਗੇ। ਤੇ Chandigarh ਦੇ ਵਿੱਚ ਇਹ ਪਹਿਲੀ ਵਾਰ ਹੈ ਕਿ ਜਦੋਂ ਸਬ ਜੂਨੀਅਰ ਟੂਰਨਾਮੈਂਟਸ ਜਿਹੜੇ ਹੋਣਗੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਅਸੀਂ ਦੇਖਿਆ ਸੀਗਾ ਕਿ ਉੜੀਸਾ ਨੇ ਹਾਕੀ ਨੂੰ ਜੋ ਸਪੋਰਟ ਦਿੱਤੀ, ਖੈਰ ਉਹ ਤਾਂ ਕਾਬਲੇ ਤਾਰੀਫ ਹੈਗੀ ਆ, ਪਰ ਬਾਕੀ ਜਗ੍ਹਾ ਤੇ ਵੀ ਜੇ ਦੇਖਿਆ ਜਾਵੇ ਤਾਂ ਗਰਾਊਂਡਸ ਨੂੰ ਲੈ ਕੇ ਤੇ ਨਾਲ ਨਾਲ ਖਿਡਾਰੀਆਂ ਦੇ ਵਿੱਚ ਅੱਗੇ ਨੂੰ ਉਤਸ਼ਾਹ ਵਧਾਉਣ ਨੂੰ ਲੈ ਕੇ ਇਹ ਪਹਿਲ ਕਦਮੀ ਹੈ ਜਿਹੜੀ ਉਹ ਹਾਕੀ Chandigarh ਦੀ ਆ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸਮਿਤ ਸਿੰਘ, Rozana Spokesman TV, Chandigarh.